ਫਿਲਮਾਂ ਜਿਹੜੀਆਂ ਨਾ, ਉਹ ਸਿੱਖੀ ਦਾ ਪ੍ਰਚਾਰ ਕਰ ਸਕਦੇ, ਫਿਲਮਾਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕਦੇ। ਇਹ ਮੈਂ ਬੇਨਤੀ ਕਰਾਂ, ਜਿਹੜੇ ਅੱਜ ਬੰਦੇ ਕਹਿੰਦੇ ਨਾ ਫਿਲਮਾਂ 'ਚੋਂ ਸਿੱਖੀ ਦਾ ਪ੍ਰਚਾਰ ਹੋ ਜਾਏਗਾ, ਯਾਦ ਰੱਖੋ ਫਿਲਮਾਂ ਦੇ ਵਿੱਚ ਕਿਰਦਾਰ ਨਿਭਾਉਣ ਵਾਲੇ ਜਿੰਨੀ ਦੇਰ ਤੱਕ ਕਿਰਦਾਰ ਨਿਭਾਉਂਦੇ ਆ, ਉਨੀ ਦੇਰ ਤੱਕ ਤੇ ਉਹ ਉਦਾਂ ਦੇ ਆ, ਪਰ ਜਦੋਂ ਬਾਹਰ ਆਏ ਫੇਰ ਉਦਾਂ ਜਿਹੜੇ ਉਹਨਾਂ ਦੀ ਨਾ ਤੇ ਦਾੜ੍ਹੀ ਵੱਧਦੀ ਤੇ ਨਾ ਉਹਨਾਂ ਦੇ ਕੇਸ ਵੱਧਦੇ ਆ।
ਕੇਸ ਵੱਧਦੇ।
ਆਪਣੀ ਫਿਲਮ ਦਾ ਅਸਰ ਤੇ ਆਪਣੇ ਤੇ ਹੋਇਆ ਨਹੀਂ ਤੇ ਤੁਹਾਡੇ ਤੇ ਕੀ ਹੋਏਗਾ? ਜਿਹੜੇ ਲੋਕ ਕਹਿੰਦੇ ਫਿਲਮਾਂ ਦਾ ਅਸਰ ਜਿਹੜਾ ਪ੍ਰਚਾਰ ਦਾ, ਮੈਂ ਮਾੜਾ ਨਹੀਂ ਕਹਿੰਦਾ, ਪਰ bibi rajni ਨੇ ਕਿਸੇ ਕਿਸੇ ਨੇ ਬਣ ਜਾਣਾ, ਤੇ bibi rajni ਦਾ ਜੇ ਕਿਸੇ ਨੇ ਰੋਲ ਕਰ ਦਿੱਤਾ, ਬਾਅਦ ਚ ਵੀ ਦੇਖਿਆ ਕਰੋ ਉਹ ਰੋਲ ਕਰਨ ਵਾਲੇ ਕਿੱਦਾਂ ਦੇ ਆ, ਆਪ ਕਿੱਦਾਂ ਦੇ ਆ। ਕੀ ਉਹਨਾਂ ਦੇ ਉੱਤੇ 2% ਵੀ bibi rajni ਦਾ ਅਸਰ ਹੋਇਆ? ਫਿਲਮਾਂ ਦੇਖ ਲੀਆਂ ਸਾਧ ਸੰਗਤ, ਹੁਣ ਪਹਿਲੇ ਅਰਦਾਸ ਫਿਲਮ ਆਈ, ਫਿਰ ਕਈ ਹੋਰ ਪਾਰਟ ਚੱਲੀ ਜਾਂਦੇ ਆ, ਤੇ ਕਈ ਸਾਡੇ ਪ੍ਰਚਾਰਕ ਖੜ ਕੇ ਕਹਿਣਗੇ ਜੀ ਜੇ ਇਦਾਂ ਪ੍ਰਚਾਰ ਹੋਇਆ ਤੇ ਆਪਣੇ ਜਿਹੜੇ ਬੱਚੇ ਆ ਉਹ ਅੰਮ੍ਰਿਤ ਛਕ ਲੈਣ। ਫਿਰ ਤਾਂ ਮੈਂ ਇਹ ਵੀ ਕਹਾਂ ਗੁਰਦੁਆਰਿਆਂ ਦੀ ਵੀ ਕੋਈ ਲੋੜ ਨਹੀਂ, ਜੇ ਫਿਲਮਾਂ ਨੇ ਪ੍ਰਚਾਰ ਕਰਨਾ ਗੁਰਦੁਆਰਿਆਂ ਨੂੰ ਵੀ ਸਿਨੇਮਾ ਥੀਏਟਰ ਹੀ ਬਣਾ ਦਿਓ, ਫਿਰ ਤੇ ਗੁਰਦੁਆਰਿਆਂ ਦੀ ਵੀ ਕੋਈ ਲੋੜ ਨਹੀਂ ਹੈ।
ਨਹੀਂ ਹੈ।
ਹੁਣ ਜਿਨ੍ਹਾਂ ਦੀ ਤੁਸੀਂ ਜਿਨ੍ਹਾਂ ਵੱਲ ਦੇਖਦੇ ਹੋ ਉਹ ਫਿਲਮਾਂ 'ਚ ਕਿਰਦਾਰ ਨਿਭਾ ਰਹੇ ਆ, ਆਪਣੇ ਬੋਲਾਂ ਦਾ ਅਸਰ ਨਹੀਂ, ਆਪਣੀ ਗੱਲਾਂ ਦਾ ਅਸਰ ਨਹੀਂ, ਬਾਅਦ 'ਚ ਉਹਨਾਂ ਦਾ ਪ੍ਰੈਕਟੀਕਲ ਜੀਵਨ। ਤੇ ਜੇ ਅੱਜ ਦੇਖੀਏ ਤਾਂ ਟਰਾਲੀਆਂ ਦੀ ਟਰਾਲੀਆਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਉਧਰ ਨੂੰ ਲੈ ਕੇ ਜਾ ਰਹੇ। ਤੇ ਮੈਂ ਇਹ ਬੇਨਤੀ ਕਰਾਂਗਾ, ਅੱਜ ਤੁਸੀਂ ਟਰਾਲੀਆਂ ਭਰ ਕੇ ਇੱਧਰ ਨੂੰ ਲੈ ਕੇ ਜਾ ਰਹੇ ਆ ਨਾ, ਕੱਲ੍ਹ ਨੂੰ ਫਿਰ ਟਰਾਲੀਆਂ ਭਰ ਕੇ ਦੂਜੀਆਂ ਫਿਲਮਾਂ ਨੂੰ ਵੀ ਉਹਨਾਂ ਨੇ ਜਾਣਾ। ਇੱਕ ਫਿਲਮ ਇੱਧਰ ਨੂੰ ਕੱਢਤੀ ਤੇ ਦੂਜੀ ਫਿਲਮ ਜਿਹੜੀ ਸਾਧ ਸੰਗਤ ਸਾਨੂੰ ਨੈਗੇਟਿਵ ਗੱਲਾਂ, ਅਗਲੀ ਫਿਲਮ 'ਚ ਉਹਨਾਂ ਨੇ ਕੇਸ ਵੀ ਨਹੀਂ ਰੱਖੇ ਹੋਣੇ ਤੇ ਨਾ ਉਹਨਾਂ ਦੇ ਮੂੰਹ ਤੇ ਦਾੜਾ ਹੋਣਾ, ਤੇ ਜਦੋਂ ਫੇਰ ਜਾਓਗੇ ਫਿਰ ਕਿਹੜਾ ਅਸਰ ਹੋਊਗਾ ਮਨਾਂ ਤੇ।
ਦਾੜੀਆਂ
ਇਹ ਅੱਜ ਬਹੁਤ ਲੋੜ ਹੈ, 100-100 ਕਰੋੜ ਇਹਨਾਂ ਨੇ ਕਮਾ ਲੈਣਾ। ਦੱਸੋ ਸਿੱਖੀ ਦਾ ਪ੍ਰਚਾਰ ਕਿਹੜਾ ਹੋਇਆ, ਕਿਹੜਾ ਇਹਨਾਂ ਨੇ ਉਹ ਪੈਸਾ ਗ੍ਰੰਥੀਆਂ ਦੇ ਭਲੇ ਲਈ ਜਾਂ ਕਿਸੇ ਹੋਰ ਦੀ ਭਲੇ ਲਈ ਲਾਇਆ। ਤੇ ਬੇਨਤੀ ਆ, ਫਿਰ ਕਈ ਕਹਿਣਗੇ ਜੀ ਅੱਜ ਆਧੁਨਿਕ ਯੁੱਗ ਹੈ, ਨਵਾਂ ਯੁੱਗ ਹੈ, ਕੱਲ੍ਹ ਨੂੰ ਫਿਰ ਇਹ ਵੀ ਕਹਿ ਦੇਣਗੇ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਦੀ ਵੀ ਕੋਈ ਲੋੜ ਕਹਿਣ ਲੱਗ ਗਏ ਆ ਹੌਲੀ ਹੌਲੀ।
ਨਹੀਂ ਹੈ।
ਕਹਿੰਦੇ ਫਿਰ ਇਧਰਲੇ ਪਾਸੇ ਵੀ ਦੁਨੀਆ ਹੁਣ ਆਉਣ ਲੱਗ ਗਈ ਹੈ। ਆਧੁਨਿਕ ਯੁੱਗ ਹੈ ਜੀ, ਨਵਾਂ ਯੁੱਗ ਹੈ, ਨਵੇਂ ਯੁੱਗ ਦੇ ਵਿੱਚ ਨਵੇਂ ਤਰੀਕੇ ਦਾ ਪ੍ਰਚਾਰ ਹੋਣਾ ਆ ਕਹਿੰਦੇ ਆ ਨਾ।
ਚਾਹੀਦਾ।
ਫਿਰ ਕੱਲ੍ਹ ਨੂੰ ਇਹ ਵੀ ਕਹਿਣਗੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਨਾ ਟੈਬ ਰੱਖ ਦਿਓ ਐਪਲ ਦਾ ਵੱਡਾ, ਇਹ ਵੀ ਆ ਕੇ ਹੌਲੀ ਹੌਲੀ ਕਹਿ ਦੇਣਾ ਉਹਨਾਂ ਨੇ, ਕਿਉਂਕਿ ਆਧੁਨਿਕ ਯੁੱਗ ਹੈ, ਨਵਾਂ ਯੁੱਗ ਆ ਗਿਆ ਜੀ, ਨਵੇਂ ਯੁੱਗ 'ਚ ਨਵਾਂ ਪ੍ਰਚਾਰ ਕਰੋ। ਪਰ ਨਹੀਂ ਪਿਆਰਿਓ, ਤੁਸੀਂ ਆਪ ਇਸ ਗੱਲ ਨੂੰ ਵਾਚਣਾ, ਜੇ ਭਾਈ ਮਨੀ ਸਿੰਘ ਕੋਈ ਬਣਿਆ ਤੇ ਬੰਦ ਬੰਦ ਕਟਾ ਕੇ ਬਣਿਆ, ਜੇ ਸਾਧ ਸੰਗਤ ਭਾਈ ਤਾਰੂ ਸਿੰਘ ਬਣਿਆ ਤੇ ਖੋਪਰ ਲੁਹਾ ਕੇ ਬਣਿਆ, ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਜੇ ਕੋਈ ਬਣਿਆ ਤੇ ਕੁਰਬਾਨੀ ਦੇ ਕੇ ਬਣਿਆ, ਫਿਲਮਾਂ ਦੇ ਵਿੱਚ ਕਿਰਦਾਰ ਨਿਭਾ ਕੇ ਨਹੀਂ ਬਣਿਆ।
ਕਟਾ ਕੇ ਬਣਿਆ। ਲੁਹਾ ਕੇ ਬਣਿਆ।
ਤੇ ਜਿਹੜੇ ਖੁਦ ਕਿਰਦਾਰ ਨਿਭਾਉਂਦੇ ਨੇ ਉਹਨਾਂ ਦਾ ਪ੍ਰੈਕਟੀਕਲ ਜੀਵਨ ਜਿਹੜਾ ਕਿਰਦਾਰ ਵਾਲਾ ਨਹੀਂ ਹੁੰਦਾ। ਤੇ ਆਉਣ ਵਾਲੇ ਸਮੇਂ 'ਚ ਫਿਰ ਗੁਰਮਤਿ ਸਮਾਗਮਾਂ ਦੇ ਉੱਤੇ ਰਾਗੀਆਂ ਨੂੰ, ਢਾਡੀਆਂ ਨੂੰ, ਕਥਾਵਾਚਕਾਂ ਨੂੰ, ਕੀਰਤਨ ਕਰਨ ਵਾਲਿਆਂ ਨੂੰ ਵੀ ਸੱਦਣ ਦੀ ਲੋੜ ਨਹੀਂ ਪੈਣੀ। ਫਿਰ ਇਹਨਾਂ ਨੇ ਇਹੀ ਕਹਿਣਾ, ਇਹ ਐਕਟਰ ਹੀ ਸੱਦ ਲਓ, ਇਹਨਾਂ ਨੇ ਤੁਹਾਨੂੰ ਪ੍ਰਚਾਰ ਕਰ ਦੇਣਾ, ਇਹ ਇਹਨਾਂ ਨੂੰ ਹੀ ਸੱਦ ਲਓ, ਇਹਨਾਂ ਨੇ ਤੁਹਾਨੂੰ ਸਿੱਖੀ ਨਾਲ ਜੋੜਨਾ। ਹੈਰਾਨ ਹੋ ਜਾਈਦਾ, ਕਹਿੰਦੇ ਜੀ ਕਲਗੀਧਰ ਪਾਤਸ਼ਾਹ ਦਾ ਸੱਦਾ ਆਇਆ ਇਹਨਾਂ ਨੂੰ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹਨੂੰ ਕਲਗੀਧਰ ਪਾਤਸ਼ਾਹ ਦਾ ਸੱਦਾ ਆਇਆ ਹੋਵੇ ਤੇ ਮਹਾਰਾਜ ਪਹਿਲੇ ਸੱਦੇ 'ਚ ਪਤਾ ਕੀ ਕਹਿੰਦੇ ਨੇ? ਪੀਵੋ ਪੌਹਲ ਖੰਡ ਧਾਰ ਹੋਏ ਵਾਜਾਂ ਵਾਲਾ ਇਹ ਨਹੀਂ ਕਹਿੰਦਾ ਵੀ ਤੈਨੂੰ ਇੱਥੇ ਬੁਲਾਇਆ।
ਜਨਮ ਸੁਹੇਲਾ।
ਮਹਾਰਾਜ ਕਹਿੰਦੇ ਫਿਰ ਮੇਰਾ ਕਦੋਂ ਬਣਨਾ ਤੂੰ? ਪੀਵੋ ਪੌਹਲ ਖੰਡ ਧਾਰ ਹੋਏ ਪਹਿਲਾ ਸੱਦਾ ਤੇ ਅੰਮ੍ਰਿਤ ਛਕਣ ਦਾ ਆਉਣਾ ਆ, ਫਿਲਮਾਂ ਬਣਾਉਣ ਦਾ ਨਹੀਂ।
ਜਨਮ ਸੁਹੇਲਾ।
ਤੇ ਉਹ ਪ੍ਰਚਾਰਕ ਜਿਹੜੇ ਐਸਾ ਪ੍ਰਚਾਰ ਕਰਦੇ ਨੇ ਜੀ ਕਲਗੀਧਰ ਪਾਤਸ਼ਾਹ ਨੇ ਸੱਦਾ ਦਿੱਤਾ, ਤੇ ਮੈਂ ਸੋਚਦਾ ਵੀ ਫਿਰ ਕਲਗੀਧਰ ਪਾਤਸ਼ਾਹ ਨੇ ਫਿਲਮਾਂ ਬਣਾਉਣ ਦਾ ਸੱਦਾ ਦਿੱਤਾ, ਮਹਾਰਾਜ ਨੇ ਇਹ ਕਿਹਾ ਵੀ ਐਕਟਿੰਗ ਕਰੋ। ਨਹੀਂ ਪਿਆਰਿਓ, ਰੀਅਲ ਲਾਈਫ ਦੇ ਵਿੱਚ ਆਪਾਂ ਦੇਖੀਏ ਸਾਡੇ ਅਸਲੀ ਹੀਰੋ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਅਸਲੀ ਹੀਰੋ ਨੇ ਭਾਈ ਤਾਰੂ ਸਿੰਘ ਜੀ, ਸਾਡੇ ਅਸਲੀ ਹੀਰੋ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਸਾਡੇ ਅਸਲੀ ਹੀਰੋ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੇ ਜੀਵਨ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ। ਸੋ ਸਾਧ ਸੰਗਤ ਕਿਰਦਾਰ ਵਾਲਾ ਹੀ ਕਿਸੇ ਨੂੰ ਕਿਰਦਾਰ ਦੇ ਸਕਦਾ। ਅੱਜ ਐਸੇ ਕਿਰਦਾਰਾਂ ਨੂੰ ਵਾਚਣ ਦੀ ਲੋੜ ਹੈ। ਜੇ ਸੁਣਨਾ ਜੇ ਦੇਖਣਾ ਹੀ ਹੈ, ਉਹ ਮਹਾਂਪੁਰਸ਼ਾਂ ਦਾ ਜੀਵਨ ਦੇਖੀਏ। ਆਹ ਕਿਰਦਾਰ ਬਣਾਉਣਾ ਆ ਆਪਣੇ ਬੱਚਿਆਂ ਨੂੰ। ਸਾਧ ਸੰਗਤ ਸਾਖੀਆਂ ਸੁਣਾਓ, ਆਪਣੇ ਬੱਚਿਆਂ ਨੂੰ ਗੁਰਦੁਆਰੇ ਲੈ ਕੇ ਆਓ। ਜੇ ਚਾਹੁੰਦੇ ਹੋ ਵੀ ਤੁਹਾਡੇ ਜੀਵਨ ਵਿੱਚ ਚੇਂਜ ਆ ਜਾਵੇ ਤੇ ਸਾਧ ਸੰਗਤ ਜੇ ਚਾਹੁੰਦੇ ਹੋ ਤੁਹਾਡੀ ਲਾਈਫ ਦੇ ਵਿੱਚ ਚੇਂਜ ਆ ਜਾਵੇ ਤੇ ਸੰਗਤ ਦੇ ਜੂਠੇ ਭਾਂਡੇ ਮਾਂਜੀਏ। ਜੇ ਟਰਾਲੀਆਂ ਲੈ ਕੇ ਜਾਣੀਆਂ ਤੇ ਹਰਿਮੰਦਰ ਸਾਹਿਬ ਲੈ ਕੇ ਜਾਓ, ਭਾਂਡੇ ਮਾਂਜਣ ਲਈ ਲਾਓ ਭਾਈ, ਤੁਹਾਨੂੰ ਗੁਰੂ ਦੇ ਦੁਆਰੇ ਲੈ ਕੇ ਜਾਈਏ। ਜੇ ਪ੍ਰਚਾਰ ਕਰਾਉਣਾ ਹੀ ਹੈ ਨਾ ਸਿੱਖੀ ਦਾ, ਫਿਰ ਪਰਿਵਾਰਾਂ ਸਮੇਤ ਜਾਓ ਸ਼ਹੀਦਾਂ ਸਾਹਿਬ, ਪਰਿਵਾਰਾਂ ਸਮੇਤ ਜਾਓ ਐਸੇ ਗੁਰਸਿੱਖਾਂ ਦੇ ਅਸਥਾਨ ਤੇ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਦੇ ਲੇਖੇ ਲਾ ਦਿੱਤਾ। ਜਦੋਂ ਫਤਿਹਗੜ੍ਹ ਸਾਹਿਬ ਦੇ ਭੋਰਾ ਸਾਹਿਬ 'ਚ ਜਾਓਗੇ ਨਾ ਤੇ ਅਸਲੀ ਸਿੱਖੀ ਦਾ ਪ੍ਰਚਾਰ ਹੋਏਗਾ। ਜਦੋਂ ਬੱਚੇ ਨੀਹਾਂ ਨੂੰ ਦੇਖਣਗੇ ਕਿਤੇ ਉਹਨਾਂ ਦਾ ਵੀ ਜੀ ਕਰੇਗਾ ਅਸੀਂ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ। ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ ਪੰਜਾਬ ਵਿੱਚ ਕ੍ਰਾਂਤੀ ਉਦੋਂ ਆਏਗੀ ਜਦੋਂ ਕੱਲਾ ਕੱਲਾ ਜੀ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਪਹਿਰਾ ਲਾਏਗਾ। ਸੋ ਆਓ ਮੈਂ ਇਹੀ ਬੇਨਤੀ ਕਰਾਂਗਾ, ਬਾਣੀ ਨਾਲ ਜੁੜੀਏ, ਸ਼ਬਦ ਨਾਲ ਜੁੜੀਏ।
ਲੋੜ ਹੈ। ਜਦੋਂ ਗੁਰੂ ਦੀ ਹਜ਼ੂਰੀ ਚ ਆਉਂਦੇ ਹੋ ਨਾ, ਇਹ ਉਹ ਜਗ੍ਹਾ ਹੈ ਜਿੱਥੇ ਸਾਨੂੰ ਆ ਕੇ ਸਾਡੇ ਜੀਵਨ ਵਿੱਚ ਚੇਂਜ ਆਉਂਦਾ।